ਰੁੱਖ ਡਿੱਗੇ ਰਾਹ 'ਚ।
ਉੱਥੋਂ ਲੰਘਣਾ ਵੀ ਥੋੜਾ ਔਖਾ ਹੀ ਆ।
ਹਨੇਰ ਪੈ ਗਿਆ ਬਾਹਰ, ਹਜੇ 6:30 ਹੋਏ ਆ। ਲਾਈਟ ਮਾਰ ਕੇ ਕੱਢੋ, ਇਹਦੇ ਮਗਰ ਹੀ ਲਾ ਲਓ।
ਸਾਰੇ ਲੜਨ ਨੂੰ ਹੀ ਫਿਰਦੇ। ਹਾਂਜੀ, ਦੇ ਦਿਓ ਵਧੀਆ ਜੀ, ਜਿੱਦਾਂ ਚਲੋ ਹਨਾ।
ਆ ਲਓ ਜੀ, ਪੈਕ ਕਰਾ ਲਿਆ ਜੀ ਗਿਫਟ, ਲੈ ਲਿਆ ਜੋੜਾ ਕਿ ਨਹੀਂ?
ਹਾਂਜੀ।
ਕੱਲਾ ਨਹੀਂ ਰੱਖਦਾ ਤੂੰ।
ਹੈਂ? ਆਪਣੇ ਜਨਮ ਦਿਨ ਤੇ ਖਾਣਾ ਨਹੀਂ ਹੈ। ਆ ਮੁੰਡਾ ਹਨਾ, ਆ ਜਿਹੜਾ ਮੁੰਡਾ ਵੱਢਣ ਵਾਲਾ ਹੈ ਤੇ ਮੁੰਡੇ ਸੀਟੀ ਫੜਾਤੀ, ਹੁਣ ਇਹਨੇ ਤੁਹਾਡਾ ਸਿਰ ਖਾ ਲੈਣਾ, ਇਹਨੇ ਗੱਲ ਸੁਣ ਦੇਣੀ ਇਹਨੇ ਕਿਸੇ ਦੀ।
ਜਾਂ ਪਾਪੇ ਨੂੰ ਸੁਣਾ।
ਜਾਂ ਪਾਪੇ ਨੂੰ ਸੁਣਾ।
ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਯਾਨੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਦੇ ਬਲੌਗ ਵਿੱਚ ਤੁਹਾਡਾ ਹੈਗਾ ਸਵਾਗਤ। ਅੱਜ ਹੈਗੀ ਆ anniversary. anniversary ਕਿਹਦੀ ਆ ਉਹ ਅਸੀਂ ਨਹੀਂ ਤੁਹਾਨੂੰ ਦੱਸਣਾ, ਤੇ ਅੱਜ ਅਸੀਂ ਸਾਰੇ ਜਣੇ ਰਲ ਕੇ ਕਰਦੇ ਆ ਪਲਾਨ ਵੀ ਸਰਪ੍ਰਾਈਜ਼ ਕਿੱਦਾਂ ਦਈਏ ਤੇ ਕਿੱਦਾਂ anniversary ਮਨਾਈਏ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਪਿੰਡਾਂ ਵਿੱਚ ਕਿੱਦਾਂ anniversary ਮਨਾਈ ਜਾਂਦੀ ਹੈ।
ਆ ਚੱਪਲਾਂ ਲੈ ਕੇ ਉੱਤੇ ਚੜਿਆ।
ਸਮਰ, ਕੀ ਸਰਪ੍ਰਾਈਜ਼ ਦਈਏ?
ਹਾਂ, ਇਹ ਕਮੈਂਟਰੀ ਕਰਦਾ ਰਿਹਾ।
ਦੱਸੂਗਾ ਸਰਪ੍ਰਾਈਜ਼।
ਸਮਰ, ਕੀ ਕਹਿ ਦੋਗੇ ਸਰਪ੍ਰਾਈਜ਼?
ਚਲੋ ਚੱਲੀਏ ਫੇਰ ਸਰਪ੍ਰਾਈਜ਼ ਤੇ ਮਨਾਉਨੇ ਆ anniversary। ਅੱਜ ਬਣੇ ਰਹੀਓ ਬਲੌਗ ਦੇ ਵਿੱਚ ਤੇ ਬਣੇ ਰਿਹਾ ਕਰੋ। ਬਣਦੇ ਤੁਸੀਂ ਘੱਟ ਵਾ, ਕਿਉਂ ਬਣਦੇ ਘੱਟ ਆ ਮੈਨੂੰ ਨਹੀਂ ਪਤਾ ਕਾਹਤੋਂ ਘੱਟ ਬਣਦੇ ਆ। ਪੂਰੇ ਬਣਿਆ ਰਿਹਾ ਕਰੋ, ਪੂਰਾ ਬਲੌਗ ਐਂਡ ਸ਼ੇਅਰ ਕਰ ਦਿਆ ਕਰੋ ਦੱਬ ਕੇ।
ਸਹੀ ਗੱਲ।
ਚੱਲਦੇ ਆ ਅੱਜ ਪੂਰੇ ਐਨਰਜੀ ਦੇ ਨਾਲ।
ਆ ਸਮਰ ਵਾਂਗੂ ਕੀ ਕੀ ਕਰਦੇ ਹੁੰਦੇ, ਕੌਣ ਕਰਦੇ ਆ?
ਤੇ ਕੀ ਕੀ ਚੀਜ਼ ਲੈ ਕੇ ਜਾਣੀ ਆ ਤੇ ਸਾਰਾ ਨਾਲ ਨਾਲ ਬਲੌਗ ਦੇ ਤੁਹਾਨੂੰ ਇਸ ਕੀ ਕਹਿੰਦੇ ਨੇ, ਐਕਸਪਲੇਨ ਹੁੰਦਾ ਰਹੂਗਾ।
ਐਕਸਪਲੇਨ।
ਐਕਸਪਲੇਨ ਹੁੰਦਾ ਰਹੂਗਾ। ਚਲੋ ਖਿੱਲਰ ਜਾਓ ਤੇ ਕਰੋ ਤਿਆਰੀਆਂ ਸ਼ੁਰੂ।
ਹੈਰੀ ਵੀ ਇਹ ਇਦਾਂ ਹੀ ਕਰਦੀ ਆ।
ਓਕੇ। ਹੁਣ ਪਹੁੰਚ ਚੁੱਕੇ ਆ ਜਹਾਨ ਜੁਐਲਰ ਦੇ ਕੋਲ ਤੇ ਹੁਣ ਲੈਨੇ ਆਪਾਂ ਕੋਈ ਗਿਫਟ। ਤੇ ਇੱਥੇ ਆਂਟੀ ਗਿਫਟ ਦੇ, ਅੱਛਾ, ਆਂਟੀ ਦਊ ਕੋਈ ਗਿਫਟ।
ਕਪੂਰਥਲੇ ਟੀਕਾ ਲਾਉਂਦੇ, ਮੰਡੀ ਦੇ ਕੋਲ ਆ।
ਉਹ ਨਾ ਡਿਆ ਦੇਖੋ, ਸਾਡਾ ਖੋਲ ਲੈਂਦਾ। ਉਹ ਚ ਪਾ ਲਓ, ਇੰਪੋਰਟਡ, ਇੰਪੋਰਟਡ।
ਇਹ ਵੀ ਝਾਂਜਰ ਆ, ਇਹ ਸਿੰਪਲ ਪਲੇਨ ਝਾਂਜਰ ਆ।
ਇੱਕ ਜੋੜਾ।
ਲੈ ਵੀ ਹੁਣ ਕੱਢ ਹੀ ਇੰਨੀਆਂ ਦਿੱਤੀਆਂ, ਸਿਲੈਕਟ ਕਰਨਾ ਹੀ ਔਖਾ ਹੋ ਗਿਆ ਹੈ।
ਉਹੀ ਹੁਣ ਪਤਾ ਨੀ ਲੱਗਣਾ ਕਿਹੜੇ ਲੱਭਣੇ।
ਦੋ ਕੁ ਦਿਖਾਉਣੀਆਂ ਸੀ ਭਾਜੀ।
ਜ਼ਿਆਦਾ ਖਰਬੂਜਿਆਂ ਚੋਂ ਖਰਬੂਜਾ ਪਸੰਦ ਕਰੋ ਹੁੰਦਾ।
ਆਹ ਓਏ ਜ਼ਿਆਦਿਆਂ 'ਚ ਪਸੰਦ ਹੀ ਨਹੀਂ ਕੋਈ ਆਉਂਦਾ।
ਆਪਾਂ ਪਿੱਛੇ ਇੱਕ ਜੋੜਾ ਮੈਂ ਲੱਭ ਕੇ ਦਵਾਂ ਇਹਨੂੰ। ਬੜਾ ਠੀਕ ਹੈ।
ਹਾਂਜੀ, ਦੇ ਦਿਓ ਵਧੀਆ ਜੀ ਕਿਤੇ ਚਲੋ ਹਨਾ।
ਆ ਲਓ ਜੀ, ਪੈਕ ਕਰਾ ਲਿਆ ਜੀ, ਗਿਫਟ ਲੈ ਲਿਆ ਜੋੜਾ ਕਿ ਨਹੀਂ?
ਹਾਂਜੀ।
ਤੇ ਹੁਣ
ਝਾਂਜਰਾਂ ਦਾ ਜੋੜਾ।
ਤੇ ਖਾਣ ਪੀਣ ਦਾ ਸਿਸਟਮ।
ਹੈਲੋ। ਪੈਕਿੰਗ।
ਦੇਖ ਲਓ, ਬੈਗ ਵੀ ਮਿਲ ਗਿਆ ਉੱਪਰ।
ਹੂੰ।
ਚੌਹਾਨ ਜੂਲਰ ਮੇਨ ਬਾਜ਼ਾਰ ਹੈ।
ਕਾਲਾ ਸਿੰਘ ਆ।
ਤੇ ਇੱਥੇ ਸਮਾਨ ਲੈ ਕੇ ਨਾਲ ਹੀ ਤੁਸੀਂ ਨਾਂ ਲੈ ਤਾਂ ਨਾਲ ਹੀ ਡਿਸਕਾਊਂਟ ਮਿਲ ਜਿਆ ਕਰਨਾ ਤੁਹਾਨੂੰ।
ਸਹੀ ਗੱਲ।
ਕਿ ਨਹੀਂ ਭਾਜੀ? ਥੋੜਾ ਬੜਾ ਮਾਣ ਤਾਣ ਕਰਿਆ ਕਰੂੰਗੇ।
ਬਿਲਕੁਲ ਬਿਲਕੁਲ, ਪੂਰਾ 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 ਮਾਨਤਾਨ।
ਪੂਰਾ। ਚਲੋ ਠੀਕ।
ਹੁਣ ਆ ਗਏ ਆ, ਆਪਾਂ ਪਹਿਲਾਂ ਆ ਗਏ ਹੋਗੇ। ਗਾਣੇ ਚੱਲਦੇ, ਕਾਪੀਰਾਈਟ ਆ ਜਾਏਗਾ। ਗਾਣੇ ਬੰਦ ਕਰ ਦੋ। ਓ
ਓਹੋ,
ਗਰਮੀ ਕਿੰਨੀ ਬਾਹਰ ਆ।
ਕਿੰਨਾ ਹੈ?
ਤੇਲ ਪਵਾ ਕੇ ਲਿਆਉਣਾ ਸੀਗਾ, ਚੇਤਾ ਹੀ ਨਹੀਂ ਰਿਹਾ।
ਲਿਆਂਦਾ ਨਹੀਂ? ਮੈਂ ਕਿਹਾ ਸੀ ਪਹਿਲਾਂ ਹੀ। ਇੱਕ ਡੰਡਾ ਤਾਂ ਉਦੋਂ ਹੀ ਰਹਿ ਗਿਆ ਸੀ ਜਦੋਂ ਮੈਂ ਇੱਕ ਡੰਡਾ ਡੈਪਿਆ ਸੀ ਜਦੋਂ ਮੈਂ ਲੈ ਕੇ ਆਇਆ।
ਇੱਕ ਹੀ ਰਹਿ ਗਿਆ ਨਾ, ਹੁਣ ਪਵਾਉਣੇ ਜਾ ਕੇ।
ਹੂੰ। ਇੱਕ ਨਾ ਚੱਲ ਜਾਊਗੀ। ਫੁੱਲ ਹੀ ਕਰਾ ਲਈ ਪਾਪਾ। ਹੈਂ? ਆਹ ਕਿੱਥੇ ਚੱਕ
ਇੱਧਰ ਦੀ ਆ ਜਾਓ ਭਾਵੇਂ।
ਉਧਰ ਦੀ ਆ।
ਉਧਰ ਦੀ ਆਵਾਂ। ਅੱਜ ਹੈ marriage anniversary surprise.
Surprise surprise surprise.
Vlog ਦੇ ਨਾਲ ਜੁੜੇ ਰੱਖਿਓ, ਜੁੜੇ ਰਹੀਓ।
ਜੁੜੋ ਰੱਖਿਓ।
ਜੁੜੇ ਰੱਖਿਓ, ਜੁੜੇ ਰੱਖਿਓ ਐਰੀ ਨੂੰ।
ਤਾਂ ਹੁਣ ਮੈਂ ਜੁੜੇ ਰਹੀਓ।
ਗਰਮੀ ਬਹੁਤ ਹੈ।
ਬਹੁਤ ਜ਼ਿਆਦਾ ਇੰਨੀ ਗਰਮੀ ਦੇ ਲਾ ਆਪਾਂ।
ਉਹ ਕਿੱਥੇ ਚਲਾ ਗਿਆ?
ਉਹ ਭੱਜ ਗਿਆ।
ਭੱਜ ਗਿਆ।
ਹੋਰ ਦੇ ਲਾ, ਇੰਨੀ ਗਰਮੀ ਚ ਅਸੀਂ ਭਰਾ ਆਪਣੇ ਨੂੰ ਵਿਆਹੁਣ ਗਈਆਂ ਸੀ ਹਨਾ।
ਵਿੱਚ ਕੇਕ ਆ, ਮੈਂ ਹਿਲਾਈ ਜਾਂਦਾ ਏਦਾਂ।
Welcome
ਤੇਰਾ ਕੇਕ ਲੈ ਕੇ। Surprise.
happy anniversary.
Happy anniversary ਜੀ।
ਸਮਤ ਨਾਲ ਹੀ ਆਇਆ ਸਾਡੇ।
ਹਾਂ, ਆ ਜਾ। ਗਰਮੀ ਬੜੀ ਆ। ਪੱਖਾ ਤਾਂ ਚਲਾ ਲਓ ਮੜ ਜਾ।
ਕੀ ਪਾਇਆ ਉੱਪਰ?
ਭੁਜੀਆ ਪਾਇਆ ਕਹਿੰਦਾ।
ਕਹਿੰਦਾ ਭੁਜੀਆ ਪਾਇਆ ਉੱਪਰ।
ਕਹਿੰਦਾ ਮੇਰਾ ਨਾਂ ਨਹੀਂ ਲਿਖਾਇਆ।
ਆਹੋ, ਤੇ ਕਿਹਦਾ ਆ ਅੱਜ ਨਾਂ ਕਿਹਦਾ ਲਿਖਿਆ?
ਕਿਹਦਾ ਨਾਂ ਲਿਖਿਆ ਉੱਤੇ?
ਤੇਰਾ ਆ।
ਆ ਜੱਸੀ ਆ, ਬਿੱਲਾ ਆ।
ਉਹ ਤੇਰਾ।
ਆਹ ਕਹਿੰਦਾ ਮੇਰਾ ਆ ਵੱਡਾ ਸਾਰਾ। ਆਹੋ, ਤੂੰ ਇਹ ਹੀ ਆ।
ਕਿੱਦਾਂ ਕਿਰਪਾਨ ਨਾਲ ਕੱਟਣਾ?
ਚੱਲ ਕੱਟਤਾ।
ਭਰਾ ਮੇਰਾ ਬਾਹਰ ਆ ਤੇ ਭਾਬੀ ਸਾਡੀ ਇੱਥੇ ਆ, ਤਾਂ ਹੁਣ ਅਸੀਂ ਕੇਕ ਲੈ ਕੇ ਆਏ ਵੀ ਚੱਲ ਇੱਥੇ ਥੋੜਾ ਜਿਹਾ ਫੰਕਸ਼ਨ ਕਰ ਲੈਂਦੇ ਕਿ ਨਹੀਂ।
ਹੁਣ ਭਾਬੀ ਨੇ ਭਰਾ ਹੁੰਦਾ ਵੀ ਖਾ ਲੈਣਾ ਕੇਕ।
ਹਾਂ, ਆ ਕੀ ਸੀ ਸਮਰ?
ਆਪਦਾ ਖਾਵੇ ਨਾ, ਆਪਦਾ ਕੱਟੇ ਨਾ ਮਾਮਾ।
ਸਹੀ ਗੱਲ ਹੈ।
ਉਦੋਂ ਰੋਂਦਾ ਹੈ।
anniversary ਦਾ ਗਿਫਟ ਜਿਹੜਾ ਮੇਨ ਆਹ ਹੁੰਦਾ anniversary ਗਿਫਟ।
ਉੱਠ ਕੇ ਤਾਂ ਬਹਿ ਜਾ।
ਉੱਠ ਕੇ ਬੈਠੋ ਪਈ, ਫੋਟੋ ਹੋਣੀ ਹੈ।
ਇਹਨੂੰ ਲੈ ਕੇ ਜਾਣੇ ਫਿਰ ਡਾਕਟਰ ਕੋਲ।
ਹਾਂ, ਲੰਮੇ ਪੈ
ਆ ਲੈ, ਉੱਠ ਕੇ ਖਾ ਤੂੰ ਵੀ।
ਮੇਰਾ ਬੈਗ ਲੈ ਆਈ ਅੰਦਰੋਂ ਚੱਕ ਕੇ।
ਡੈਡਾ ਦਾ ਡੈਡਾ ਦਾ।
Bag, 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 bag.
Bag, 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 bag. ਮੈਂ ਕਿਹਾ bag, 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 bag.
ਉਹ ਪਤਾ ਕਿਹਦਾ ਕਿਹਦੀ ਆ, ਕੀ ਕਾਹਦਾ ਮਨਾਉਣਾ, ਕੀ ਮਨਾਉਣਾ?
ਇਹ ਕੀ ਮਨਾਉਣਾ ਸਮਰ? ਇਹ ਕੀ ਆ?
ਸਮਰ, ਕੀ ਆ ਇਹ?
ਪਤਾ ਹੀ ਨਹੀਂ।
ਕਹਿ ਦੇ, ਕਹਿ ਦੇ।
ਪਤਾ ਕੁਛ ਨਹੀਂ।
ਹੈਪੀ ਮੈਰਿਜ ਐਨੀਵਰਸਰੀ ਕਹਿ ਦੇ, ਸਵੇਰੇ ਕਹਿੰਦਾ ਸੀ।
ਉਹ ਕਿਹਦੀ ਆ?
ਖਿਲਾ ਦੋ ਤੁਸੀਂ।
ਆ ਜਾਓ, ਮੈਂ ਹੀ ਆਵਾਜ਼ ਮਾਰ ਲੈਂਦੀ ਹਾਂ। ਤੁਸੀਂ ਤਾਂ ਆਉਂਦੇ।
ਚਲੋ ਤੂੰ ਖਾ।
ਕੱਟੀ ਨਾ ਆਪਣਾ।
ਅੱਛਾ।
ਲਓ ਬਈ।
ਜਸਮੀਨ ਨੂੰ ਖਾਣਾ ਜਿਹਦੀ ਐਨੀਵਰਸਰੀ ਆ। ਪਹਿਲਾਂ ਛੋਟੇ ਨੂੰ ਖਿਲਾਈ।
ਐਨੀਵਰਸਰੀ ਵਾਲੇ ਨੂੰ ਕਿਉਂਕਿ ਐਨੀਵਰਸਰੀ ਗਿਫਟ ਤੇ ਇਹ ਹੀ ਆ।
ਉਹ ਕਹਿੰਦਾ ਮੈਂ ਖਾਣਾ।
ਅੱਛਾ, ਕਹਿੰਦਾ ਮੈਨੂੰ
ਆਹੋ, ਕਹਿੰਦਾ ਮੈਂ ਖਾਣਾ।
ਲੈ, ਇਹ ਮੂੰਹ ਆਏ ਕਰੀ ਜਾਂਦਾ।
ਨਹੀਂ ਖਿਲਾਉਂਦੇ ਉਧਰ ਮੂੰਹ ਤੂੰ ਅੱਡੀ ਜਾਂਦਾ ਸਮਰ।
ਖਿਲਾ ਦਿੰਦੇ।
ਨਹੀਂ।
ਨਹੀਂ, ਥੋੜਾ ਜਿਹਾ ਖਾ ਲਾ, ਚੱਲ ਮੇਰੀ ਬੀਬੀ ਦੇ ਖਾ।
ਚਾ।
ਚਲੋ ਮੈਂ ਸਮਰ ਨੂੰ ਖਿਲਾ ਦਿੰਨਾ, ਤੂੰ ਜੱਸੀ ਨੂੰ ਖਿਲਾ।
ਤੇ ਰੋਟੀ ਵਾਲਾ ਡੱਬਾ ਨਹੀਂ।
ਹਾਂ, ਦੇਖੀ ਦੇਖੀ ਆ।
ਇਹ ਬਿੱਲੇ ਦਾ ਹਿੱਸਾ ਹੁਣ ਬੜਾ ਸੋਹਣਾ ਖਾਣ ਲੱਗ ਪਿਆ।
ਆਹੋ, ਇਹ ਬਿੱਲੇ ਦੇ ਹਿੱਸੇ ਦਾ ਖਾਂਦਾ ਆ।
ਆਪਦਾ ਖਾਂਦਾ।
ਆਪਣਾ ਜਨਮ ਦਿਨ ਮਨਾਉਣਾ ਨਹੀਂਗਾ।
ਮੇਰੇ ਤੋਂ ਵੀ ਨਹੀਂ ਖਾਦਾ ਪਹਿਲਾਂ।
ਕੱਲਾ ਨਹੀਂ ਰੱਖਦਾ ਤੂੰ।
ਹੈ, ਆਪਣੇ ਜਨਮ ਦਿਨ ਤੇ ਖਾਣਾ ਨਹੀਂ ਹੈ ਤੇ ਬਿੱਲੇ ਦੇ ਜਨਮ ਦਿਨ ਤੇ, ਬਿੱਲੇ ਦੇ ਸਾਡੇ ਮੈਰਿਜ ਐਨੀਵਰਸਰੀ ਤੇ ਤੂੰ ਖਾਣਾ ਵਾ। ਲੈ ਜੱਸੀ, ਗਿਫਟ ਦੇ।
ਕੋਈ ਨਹੀਂ।
ਖੋਲ ਕੇ ਦੇਖ, ਖੋਲ ਕੇ ਦੇਖ।
ਚੁੱਪ ਹੀ ਹੋ ਗਏ ਸਾਰੇ, ਗੱਲਬਾਤ ਕਰੋ ਵਿੱਚ ਮਾੜੀ।
ਖੋਲ ਤੇ ਲੈਣ ਦੇ।
Thank you.
ਮੈਂ ਕਿਹਾ ਭਾਬੀ ਛਣ ਛਣ ਕਰਦੀ ਫਿਰੇ ਵਿਹੜੇ 'ਚ। ਦਿਖਾ ਦੇ, ਪਸੰਦ ਆ?
ਬਹੁਤ ਸੋਹਣੀ ਆ। ਸਾਨੂੰ ਕੀ ਆ ਇਹ?
ਮੰਮੀ ਛੰਨ ਛੰਨ ਕਰਦੀ ਫਿਰੂਗੀ ਹੈ।
ਮਲੇਸ਼ੀਆ ਤੋਂ ਬਾਅਦ ਆ ਕੇ ਪਹਿਲੀ ਐਨੀਵਰਸਰੀ ਮਨਾ ਰਿਹਾ ਆਪਣੀ ਭਾਬੀ ਨਾਲ।
ਭਾਬੀ ਨਾਲ, ਭਰਾ, ਭੈਣ ਭਰਾ।
ਦੇਰ ਭਰਜਾਈ।
ਦੇਰ ਭਰਜਾਈ।
ਭਰਾ ਭਰਾ।
ਕਿਰਪਾਨ ਡੈਪੀ।
ਆਹ ਦੇਖੀ, ਆਪਣੇ ਜਨਮ ਦਿਨ
ਅੱਜ ਇਹਨੂੰ ਕੇਕ ਸਵਾਦ ਲੱਗਾ।
ਸਵਾਦ ਨਹੀਂ ਲੱਗਾ ਹੋਣਾ।
ਉਹ ਤਾਂ ਰੋਂਦਾ ਹੀ ਰਿਹਾ।
ਉਹੋ ਹੀ ਆਪਣੇ ਜਨਮ ਦਿਨ ਤੇ ਰੋਣਾ ਆ।
ਉਹਨਾਂ ਨੂੰ ਖਿਲਾਤਾ ਆ।
ਹਾਂ।
ਚਲੋ, ਉਹ ਬੜਾ ਸੋਹਣਾ ਖਾਈ ਜਾਂਦਾ।
ਭੁਜੀਆ ਖਾ ਲਾ।
ਖਾ ਲਾ ਭੁਜੀਆ।
ਤੂੰ ਰਹਿਣ ਦੇ, ਤੂੰ ਜੱਸੀ ਨੂੰ ਖਿਲਾ ਦੇ।
ਬਾਬੇ ਤੋਂ।
ਚੱਲ ਜੱਸੀ ਨੂੰ ਖਿਲਾ ਦੇ ਮੰਮੀ, ਰਹਿਣ ਦੇ, ਕੋਈ ਨਹੀਂ। ਮੰਮੀ, ਤੂੰ ਜੱਸੀ ਨੂੰ ਖਿਲਾ ਦੇ।
ਮੂੰਹ ਤਾਂ ਕਰਦਾ।
ਖਾ ਲੈ, ਖਾ ਲੈ।
ਇਹ ਖਾ ਲਿਆ ਕਿ ਨਹੀਂ?
ਕੋਈ ਨਹੀਂ, ਹੁਣ ਬੀਬੀ ਨੇ ਚੱਕਿਆ ਵੀ ਨਹੀਂ ਕਰਨਾ, ਉਹ ਤੋਂ ਖਾਧਾ ਨਹੀਂ। ਕੋਈ ਨਹੀਂ, ਇਹਨੂੰ ਚੱਕਿਆ ਵੀ ਨਾ ਕਰ ਹੁਣ ਜੇ ਤੇਰੇ ਤੋਂ ਖਾਂਦਾ ਨਹੀਂ ਤਾਂ।
ਬੰਦ ਕਰ ਦੂੰਗਾ।
ਸ਼ੈਤਾਨ ਹੈ ਭਿੰਡੀ ਜਿਹੀ।
ਇੱਥੇ ਭੁੱਲ ਗਏ।
ਹੈਰੀ ਨੇ ਕੀ ਕੱਢਣਾ? ਹੈਰੀ ਉਹ ਤੇ ਆਪਣਾ ਖਾਣ ਵਾਲਾ ਲੈ ਚੱਲ, ਕਹਿੰਦਾ ਬਾਕੀ ਆਪੇ ਹੀ ਖਾਵੋ ਸਮਾਨ।
ਰੈਪ ਹੀ ਇਹਦਾ।
ਇਹਨੇ ਰੈਪ ਮੰਗਾਇਆ, ਜੱਸੀ ਦਾ ਵੀ ਰੈਪ ਹੀ ਹੈ ਨਾ ਘਰੇ। ਅੱਛਾ।
ਅਸੀਂ ਦੇਸੀ ਬੰਦੇ, ਪਕੌੜੇ ਪਨੀਰ ਵਾਲੇ।
ਅੱਛਾ, ਇਹ ਸਲਾਹ ਕਿਹਨੇ ਦਿੱਤੀ ਸੀ ਪਕੌੜਿਆਂ ਦੀ?
ਮੇਰੀ ਤਾਂ ਭੰਦੇ ਭਾਈ।
ਮੇਰੀ ਸੀ ਸਲਾਹ, ਮੈਂ ਕਿਹਾ ਸੀ।
ਪਹਿਲੇ ਬਣਾਈ ਸੀ।
ਮੈਂ ਕਿਹਾ ਸੀ।
ਬਰਗਰ ਹੁਣ ਕਿੰਨੇ ਦੇ?
ਮੈਂ ਉਦਾਂ ਸਪਰਿੰਗ ਰੋਲ ਕਹਿੰਦੀ ਸੀ ਕਿ ਮੈਂ ਕਿਹਾ ਉਹ ਲੈ ਆਇਓ।
ਇਹ ਤਾਂ ਪਕੌੜੇ ਆ।
ਉਹ ਮਿਲੇ ਨਹੀਂ। ਆਹੋ, ਇਹ ਨਾ ਖੋਲੋ ਕਿਤੇ, ਇਹ ਨਾ ਚੱਕ ਦਿਓ।
ਆਹ ਤੁਹਾਡਾ ਰੈਪ।
ਉਹ ਹੈਰੀ ਦਾ ਦੇਖ ਲਓ ਹਿਸਾਬ ਕਿਤਾਬ ਲੈ।
ਇਹਦੇ ਵਿੱਚ ਬਰਗਰ ਹੋਣੇ ਆ।
ਆਹ ਪਲੇਟਾਂ ਬਹੁਤ ਵਧੀਆ ਵਾ। ਇੱਕ ਸਾਈਡ ਤੇ ਬੰਦਾ ਚਟਣੀ ਪਾ ਲੈਂਦਾ ਆ, ਇੱਕ ਸਾਈਡ ਤੇ ਸਮਾਨ ਪਾ ਲੈਂਦਾ ਆ। ਸੈਂਡਵਿਚ। ਸਮਰ, ਨਹੀਂ, ਇਦਾਂ ਨਹੀਂ ਕਰਨਾ, ਸਮਾਨ ਡਿੱਗ ਪੈਣਾ।
ਆਹ ਪਲੇਟਾਂ ਕਾਹਦੇ ਲਈ ਲੱਗੀਆਂ?
हाँ, चॉकलेट मैंने ही लाई है, मैं ही लेके आई हूँ वहां से, जब तुमने वो ना लिया। हिंदी में बात करते हो हमारे से। ओए गंदिया।
मैं बर्गर खाऊंगा, बर्गर।
ਕੀ ਕਰਦਾ ਤੂੰ?
ਬਾਹਰ ਸਾਰਿਆਂ ਨੂੰ ਸਰਵ ਕਰ। ਹਾਂ, ਇਹਨਾਂ ਨੂੰ ਫੜਾ ਦੇ। ਖਾਓ। ਦੇਖ, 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 ਦੇਖ ਮੁੰਡਾ ਹੈ, ਦੇਖ ਮੁੰਡਾ ਹੈ, ਦੇਖ ਮੁੰਡਾ ਹੈ। ਅੱਜ ਕੀ ਹੈ ਤੂੰ ਕਿ ਅੱਜ ਮੇਰੇ ਡੈਡੀ ਦਾ ਵਿਆਹ ਆ, ਡੈਡੀ ਦਾ ਵਿਆਹ ਸੀ।
ਲੈ। ਚੱਲ ਸੌਂ ਜਾ ਓਏ ਹੁਣ ਬਹੁਤ।
ਉਹ ਸਮਰ ਨੂੰ ਸੱਦਿਆ ਹੀ ਨਹੀਂ ਸੀ ਵਿਆਹ।
ਸਮਰ ਨੂੰ ਵਿਆਹ ਤੇ, ਸਮਰ ਤੂੰ ਨਹੀਂ ਗਿਆ ਸੀ ਵਿਆਹ ਤੇ? ਹਾਏ ਸਮਰ, ਤੂੰ ਨਹੀਂ ਵਿਆਹ ਤੇ ਗਿਆ ਸੀ ਪਾਪਾ ਦੇ? ਆਪਣੇ ਪਾਪਾ ਦੇ ਵਿਆਹ ਤੇ, ਮੰਮੀ ਦੇ ਵਿਆਹ ਤੇ, ਇੱਥੇ ਜਦੋਂ ਏਦਾਂ ਤਿਆਰ ਹੋਈ ਸੀ ਇਹ ਏਦਾਂ। ਤੂੰ ਗਿਆ ਸੀ? ਤੂੰ ਸੁੱਤਾ, ਕਹਿੰਦਾ ਮੈਂ ਸੁੱਤਾ ਸੀ ਉਦਣ। ਮੈਂ ਕਿਹਾ ਤੂੰ ਆਪਣੀ ਮੰਮੀ ਡੈਡੀ ਦੇ ਵਿਆਹ ਤੇ ਨਹੀਂ ਗਿਆ? ਮੈਂ ਕਿਹਾ ਜਦੋਂ ਤਿਆਰ ਹੋਇਆ, ਕਹਿੰਦਾ ਮੈਂ ਸੁੱਤਾ ਸੀ। ਕਹਿੰਦਾ ਮੈਂ ਸੁੱਤਾ। ਹਾਏ ਨੀ, ਸ਼ੰਮੇ ਨੇ ਬਰਗਰ ਖਾਣਾ। ਬਾਹਰ ਪਤਾ ਕੀ ਗੱਲ ਆ, ਗਰਮੀ ਬਹੁਤ ਆ, ਸਾਰੇ ਜਣੇ ਏਸੀ ਵਾਲੇ ਕਮਰੇ 'ਚ ਹੀ ਭੱਜਦੇ ਆ, ਹਨਾ? ਆਹੋ। ਆਹੋ। ਹਾਂ, ਉਹ ਪਲੇਟ ਤੇ ਲੈ ਲਾ।
ਪਲੇਟ ਦੋ ਨਾ ਵੇ।
ਆ ਲੈ। ਲੈ। ਆਹ ਪਤਾ ਨੀ ਕਿੱਦਾਂ ਆ।
ਤੁਹਾਨੂੰ ਬਰਗਰ, ਸਾਡੇ ਪਕੌੜੇ।
ਨਹੀਂ, ਮੈਂ ਨਹੀਂ ਬਰਗਰ ਖਾਣਾ, ਮੈਂ ਤਾਂ ਅੱਗੇ ਨਹੀਂ ਠੀਕ। ਆਹ ਹੀ ਲੈ ਲਓ, ਇੱਕ ਜੀ ਸੌਸ ਹੀ ਪਾਉਣੀ ਆ, ਸੌਸ ਪਾ ਲਓ, ਚਟਨੀ।
ਉਹ ਸੱਚ, ਥਮਸ ਅਪ ਪਾ ਕੇ।
ਲਿਆਉਣੇ, ਉਹ ਮੈਂ ਬੋਤਲ ਹੀ ਲੈ ਆਉਣੀ। ਇਹ ਕੌੜੀ ਆ, ਇਹ ਮਿਰਚਾਂ ਵਾਲੀ ਆ। ਚੱਲ ਕੋਈ ਨਹੀਂ ਡੈਡੀ, ਮਿਰਚਾਂ ਖਾ ਲਾ। ਓਦਾਂ ਮਿਰਚਾਂ ਹਰੀਆਂ ਮੰਗਦਾ ਰਹਿੰਦਾ। ਕਿਹੜੀ? ਮਿਰਚਾਂ ਵਾਲੀ? ਮਿਰਚਾਂ ਵਾਲੀ ਸੌਸ ਤੇ ਇੱਕ ਹੀ ਪੁੜੀ ਸੀ। ਹੋਰ ਲੈਣੀ?
ਨਹੀਂ, ਨਹੀਂ, ਹੋਰ ਨਹੀਂ, ਆਹ ਕੱਟੇ।
ਹਾਂ।
ਮਿੱਠੀ ਪਾਈ ਆ, ਕੌੜੀ ਅੱਡ।
ਉਹ ਪਹਿਲਾਂ ਬਰਗਰ ਬਰਗਰ ਖਾਣ ਡਿਆ ਸੀ। ਨਹੀਂ, ਪਹਿਲਾਂ ਬਰਗਰ ਬਰਗਰ ਖਾਣ ਡਿਆ, ਹੁਣ ਪਕੌੜਿਆਂ ਵਾਲਿਆਂ ਦੇ ਨਾਲ ਬਹਿ ਗਿਆ ਵੇ ਤੂੰ। ਸ਼ੈਤਾਨਾ ਜਿਹਾ। ਸ਼ੈਤਾਨ। ਦੇਖੋ ਡੈਡੀ ਦੇ ਕੰਮ।
ਮੈਂ ਕਿਹੜਾ
ਬਰਗਰ ਚਮਚਿਆਂ ਨਾਲ ਖਾਣੇ ਡੈਡੀ ਨੇ। ਨਹੀਂ, ਇਹ ਚਮਚਿਆਂ ਨਾਲ ਥੋੜੀ ਖਾਈ ਤੇ ਟੁੱਟ ਜਾਂਦਾ ਇਹ ਓਦਾਂ। ਓਦਾਂ ਹੈਗਾ ਸੌਫਟ ਆ। ਤਾਂ ਹੀ ਫਿਰ ਪਾਪਾ ਵੀ ਇੱਥੇ ਪਿੰਡ ਏਦਾਂ ਹੀ ਖਾਂਦੇ ਹੁੰਦੇ ਆ।
ਉਹ ਮੈਂ ਚਮਚੇ ਨਾਲ ਮਨੂੰ
ਚਮਚੇ ਨਾਲ ਲੈ ਕੇ ਏਦਾਂ ਹੀ। ਦੇਸੀ ਸਟਾਈਲ। ਇਹ ਆ ਲੈ।
ਇਹਨੂੰ ਖਿਲਾ ਦੇ ਥੋੜਾ ਥੋੜਾ।
ਇਹਨੇ ਨਹੀਂ ਖਾਣਾ ਇਹ।
ਕੀ? ਲੈ ਮੈਨੂੰ ਫੜਾ ਦੇ। ਇਹ ਤਾਂ ਸਾਰਾ ਹੀ ਸਾਰਾ ਪਨੀਰ ਹੀ ਪਨੀਰ ਆ ਹੈਰੀ।
ਆਪਾਂ ਤਾਂ ਬਣ ਗਏ, ਭਰ ਗਿਆ ਵੀ ਢਿੱਡ।
ਆ ਉਹ ਤਾਂ ਕਹਿੰਦੀ ਖਾਣਾ ਨਹੀਂ ਕੁੱਖ, ਹੁਣ ਚੁੰਬੜੀ ਆ ਉਹਦੇ।
ਕਹਿੰਦੀ ਜਿਹੜਾ ਜਿਹੜਾ ਬਚਿਆ ਆ ਉਹ ਮੈਨੂੰ ਫੜਾਈ ਜਾਓ।
ਭਾਂਡਾ ਭਾਂਡਾ ਆ।
ਮੈਨੂੰ ਵੀ ਦਈਓ ਕੋਕ।
ਕੀ ਰਿਹਾ?
ਗਰਮਾ ਗਰਮ ਬ੍ਰੈਡ ਵਾਲਾ ਪਕੌੜਾ।
ਖਾਣਾ?
50 ਰੁਪਏ। ਲੈ।
ਪਤਾ ਪਨੀਰ ਵਾਲਾ ਹਮਾਰਾ ਸੌਸ ਵਾਲੀ ਪੂਰੀ ਨਹੀਂ ਪਤਾ।
ਆਪਾਂ ਤਾਂ ਆਪਣਾ ਨਵੇੜ ਲਿਆ ਸਭ ਤੋਂ ਪਹਿਲਾਂ।
ਜੋ ਬਚਿਆ ਉਹਦੇ ਵਿੱਚ ਹੈਗੀ ਆ।
ਹਾਂ, ਮੈਂ ਜੋ ਬਚਿਆ।
ਹਾਂ, ਪਕੌੜੇ ਬ੍ਰੈਡ ਵਾਲਾ ਬਚਿਆ ਤਾਂ। ਪਨੀਰ ਵਾਲੇ ਵੀ ਹੈਗੇ ਦੋ ਮੈਂ।
ਨਹੀਂ ਜੀ, ਮੈਂ
ਆ ਦੇ ਦੇ ਜੀ ਤੈਨੂੰ। ਕੀ ਬ੍ਰੈਡ ਵਾਲਾ ਖਾਣਾ?
ਮੈਂ ਪਨੀਰ।
ਆ ਦਿਓ ਸਰ।
ਮੈਂ ਕਿਹਾ ਡੈਡੀ ਕਹਿੰਦਾ ਵੀ ਅੱਗੇ ਕੇਕ ਕਿੱਥੇ ਰੱਖਿਆ ਆ? ਮੰਮੀ ਕਹਿੰਦੀ ਧੁੱਪੇ ਸੁੱਕਣੇ।
ਤਾਈ ਤਾਇਆ ਤਾਈ ਨੂੰ ਉਂਗਲਾਂ ਮਾਰੀ ਜਾਂਦਾ ਮੰਮੀ
ਉਹ ਕਹਿੰਦੀ ਤੂੰ ਨਾ ਬੋਲ, ਕਹਿੰਦੀ ਤੂੰ ਨਾ।
ਧੁੱਪੇ ਸੁੱਕਣਾ ਪਾਇਆ।
ਕਹਿੰਦਾ ਕੇਕ ਕਿੱਥੇ ਆ? ਸੁੱਕਣੇ ਪਾਇਆ।
ਵੀ ਫਰਿੱਜ 'ਚ ਰੱਖਣਾ, ਹੋਰ ਕਿੱਥੇ ਰੱਖਣਾ?
ਨਹੀਂ ਨਹੀਂ, ਉਹ ਡੈਡੀ ਧੁੱਪੇ ਸੁੱਕਣੇ ਪਾਈਦਾ, ਉਹ ਗਿੱਲਾ ਜਿਹਾ ਹੁੰਦਾ, ਹੁਣ ਸੈਂ ਰੜ ਜਾਊਗਾ। ਗਰਮਾ ਗਰਮ ਖਾਈਓ ਨਾਲੇ।
ਇਹ ਵੀ ਜਗ੍ਹਾ ਹੈਗੀ ਆ, ਢੱਡੇ ਚ ਲਿਆ ਦੋ ਨਾ।
ਮੰਗਦਾ ਡੈਡੀ ਕੇਕ ਖਾਣਾ ਲੈ। ਕੇਕ ਅਸੀਂ ਸਾਰਿਆਂ ਨੇ ਸਾਹ ਬਾਅਦ ਚ ਖਾਣਾ ਹੈ, ਪਹਿਲਾਂ ਸਭ ਕੁਝ ਖਾ ਲਿਆ ਜੋ ਖਾਣਾ ਸੀ।
ਤੁਸੀਂ ਬਾਅਦ ਚੋਂ ਖਾਣਾ।
ਜੇ ਕੇਕ ਖਾ ਲੈਂਦੇ ਪਹਿਲਾਂ ਫੇਰ ਜੀ।
ਫੇਰ ਨਹੀਂ ਸੀ ਢਿੱਡ, ਫੇਰ
ਅੱਧੇ ਕੁ ਦੇਰ ਚ ਰੁਕ
ਨਹੀਂ।
ਉਹ ਹੈਵੀ ਜਿਹਾ।
ਉਹ ਡੈਡੀ ਨੇ ਤਾਂ ਕਿਹਾ ਵੀ ਕੇਕ ਦਾ ਕਿਤੇ ਚੇਤਾ ਹੀ ਨਹੀਂ ਭੁਲਾ ਲਿਆ, ਉਹ ਵੀ ਪਿਆ ਜੇ।
ਉਹ ਹਾਂ, ਉਹ ਜਿੱਦਾਂ ਕਹਿੰਦੇ ਨੀ ਇੰਨੀ ਕੁ ਦੂਰੀ ਤੇ ਆ ਚੀਜ਼ ਹੋਈ ਸੀ।
ਆਹੋ।
ਚੁਟਕਲੇ ਜਿਹੇ ਬਣੇ। ਆ ਮੁੰਡਾ ਹਨਾ, ਆਹ ਜਿਹੜਾ ਮੁੰਡਾ ਵੱਢਣ ਵਾਲਾ ਆ ਤੇ ਮੁੰਡੇ ਸੀਟੀ ਫੜਾਤੀ ਹੁਣ ਇਹਨੇ ਤੁਹਾਡਾ ਸਿਰ ਖਾ ਲੈਣਾ, ਇਹਨੇ ਗੱਲ ਸੁਣ ਦੇਣੀ ਇਹਨੇ ਕਿਸੇ ਦੀ।
ਜਾਂ ਪਾਪੇ ਨੂੰ ਸੁਣਾਇਆ।
ਜਾਂ ਪਾਪੇ ਨੂੰ ਸੁਣਾਇਆ ਉਧਰ ਪਾਪੇ ਨੂੰ।
ਟੋਲਟ ਤੇ ਬਹਿ ਕੇ ਜ਼ੋਰ ਲਾ ਕਰ।
ਸੀਟੀ।
ਬਸ ਉਹਦੇ ਲੱਗ ਗਿਆ ਜ਼ੋਰ, ਪਾ ਗਿਆ ਗੂਠਾ ਮੂੰਹ 'ਚ ਪੈ ਗਿਆ।
ਚੱਲ ਜੀ, ਸਾਹ ਚੜ ਗਿਆ ਹੁਣ।
ਐ ਤੇ ਤੂੰ ਲਾ ਲਾ ਤੇ।
ਆਉਂਦੀਆਂ ਇਹ ਕਹਿੰਦਾ ਨਾ ਪਾਈ ਹਲੇ ਤਾਂ ਛਣਕਦੀ ਫਿਰਦੀ। ਹਾਏ ਹਾਏ, ਆਹ ਤਾਂ ਮੁੰਡਾ
ਇਹ ਤੇਰੇ ਪਾ ਦੇਣਾ।
ਆਹੋ, ਇਹਦੇ ਪਾ ਦੇ।
ਉਹਦੇ ਆ ਤਾਂ ਇਹਨੂੰ ਨਹੀਂ ਗਾ।
ਹੁਣ ਕੇਕ ਖਾ ਲਈਏ।
ਬੇਇੱਜ਼ਤੀ ਕਰਦਾ।
ਇਧਰ ਕੇਕ ਵਾਲੇ ਅਸੀਂ ਦੋ ਹੀ ਬੰਦੇ ਆ, ਉਹਦੇ ਉਧਰ ਉਹਦਾ ਨਿੰਦਰੇ ਚੜ ਗਿਆ। ਹਲੇ ਚਾਹ ਪੀਣੀ ਆ, ਪਕੌੜੇ ਖਾ ਕੇ ਹੁਣੇ ਘੂਕੀਆਂ ਚੜ ਗਈਆਂ।
ਅਲੱਗ ਅਲੱਗ ਆ, ਐਨਵੀਡੀਆ ਦਾ ਅਲੱਗ ਆਉਂਦਾ ਵਾ, ਜੀਫੋਰਸ ਦਾ ਅਲੱਗ ਆਉਂਦਾ ਵਾ, ਹੋਰ ਕਿੰਨੇ ਕੰਪਨੀਆਂ।
ਆ ਦੇਖੋ ਹੁਣ ਸਮਰ ਦਾ ਤਮਾਸ਼ਾ।
ਮੇਰਾ ਹੀ ਆ।
ਇਹ ਸਮਰ, ਤੂੰ ਕੀ ਲੈ ਕੇ ਆਇਆ?
ਉਦਾਂ ਹੀ।
ਗਿਫਟ?
ਚਲੋ ਭੁੰਦੂ ਆ, ਨਾ ਟੱਚ ਨਾ ਫਿੰਗਰ ਨਾ ਕੁਝ ਵੀ।
ਨਾਲ ਕਹਿ ਵੀ।
ਉਦਾਂ ਹੀ ਆ, 400 ਦਾ ਫੋਨ ਹੈ, 5000।
ਲੈ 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 ਲੈ, ਇਹ ਕੀ ਸੀ ਸਮਰ? ਨਹੀਂ ਨਹੀਂ, ਜਿਹੜਾ ਇਦਾਂ ਕਰਕੇ ਕਰਦੇ ਸਰਪ੍ਰਾਈਜ਼ ਕੀ ਨਾ ਸਰਪ੍ਰਾਈਜ਼ ਕਹਿ ਪਹਿਲਾਂ।
ਇਹ ਤੋਂ ਪੁੱਛ ਨਹੀਂ ਯਾਰ, ਇਹਦਾ ਆਪਣੀ ਦਾ ਮੁੰਡਾ ਕੋਈ।
ਲਓ ਜੀ, ਹੁਣ ਖਾ ਪੀ ਕੇ ਤਾਂ ਆ ਗਏ ਆ। ਇੱਧਰ ਆਪਣੇ ਮੇਨ ਖਾਸ ਕਾਲੇ ਗੁਰਦੁਆਰੇ ਦੇ ਸਾਹਮਣੇ ਟਰਾਲੀ ਲੱਗਦੀ ਆ ਅੰਕਲ ਹੁਣੀਆਂ ਦੀ। ਤੇ ਪਹਿਲਾਂ ਤਾਂ ਲੈਣ ਲੱਗੇ ਆ ਸਬਜ਼ੀ, ਕਰੇਲੇ ਤਾਜ਼ੇ ਹੁੰਦੇ ਆ, ਟਿੰਡੇ, ਤੋਰੀਆਂ, ਕੱਦੂ ਤੇ ਹਲਵਾ ਕੱਦੂ। ਮਤਲਬ ਡੇਲੀ ਤੋੜ ਕੇ ਲਿਆਉਣੇ ਸਵੇਰ ਨੂੰ ਜੀ, ਡੇਲੀ ਤੋੜ ਕੇ। ਤੇ ਇੱਕ ਇਹਨਾਂ ਦਾ ਰੇਟ ਆਮ ਦੁਕਾਨਦਾਰ ਨਾਲੋਂ ਬਹੁਤ ਘੱਟ ਆ। ਤੇ ਦਵਾਣੇ ਦੇਖ ਲਓ, ਆਹ ਪੀਲਾ ਦਵਾਣਾ ਜਿਹੜਾ ਆਮ ਵਿਆਹਾਂ ਤੇ ਤੁਸੀਂ ਖਾਧਾ ਹੋਣਾ।
ਹਾਂਜੀ।
ਦੂਜਾ ਕਾਲਾ ਉਹ। ਤੇ ਰੇਟ ਖਰਬੂਜਾ ਅੰਕਲ, ਜਿਹੜੀਆਂ ਆਮ ਰੇੜੀਆਂ ਰੂੜੀਆਂ ਆ, ਉਹਨਾਂ ਨਾਲ ਤਾਂ ਸਸਤਾ ਹੀ ਰੇਟ ਆ ਤੁਹਾਡਾ।
ਵਧੀਆ। ਬਹੁਤ ਘੱਟ ਰੇਟ ਤੇ।
ਅੱਧੋ ਅੱਧੀ ਕਰ ਦੂੰ ਫਰਕ?
ਹਾਂਜੀ, ਹਾਂਜੀ।
ਅੱਧੋ ਅੱਧੀ ਫਰਕ ਵਾ। ਆਹ ਗੁਰਦੁਆਰੇ ਬਾਬਾ ਕਾਹਨ ਦਾ ਦੇ ਸਾਹਮਣੇ, ਉਹ ਅੱਜ ਖਾਸ ਕਾਲੇ ਗੁਰਦੁਆਰੇ ਦੇ ਸਾਹਮਣੇ ਆ ਲਾਇਬ੍ਰੇਰੀ ਦੇ। ਟਰਾਲੀ ਕਿੰਨੇ ਵਜੇ ਲੱਗ ਜਾਂਦੀ ਆ?
ਇਹ ਆਪਣੀ 2-3 ਵਜੇ, 3 ਕੁ ਵਜੇ ਆ ਜਾਂਦੇ ਆ।
3 ਵਜੇ, 4 ਵਜੇ ਆ ਜਾਂਦੇ, ਸ਼ਾਮਾਂ ਦੇ 7-8 ਵਜੇ ਤਾਈਂ ਇੱਥੇ ਹੀ ਆ। ਤੇ ਜਿਹਨੇ ਹੁਣ ਗਰਮੀਆਂ ਨੂੰ ਖਰਬੂਜਾ, ਦਵਾਣਾ, ਸਾਰਾ ਕੁਝ ਖਾਣਾ।
ਖਰਬੂਜਾ 95 ਸੈਂਚਰੀ ਹੈ, ਬਹੁਤ ਵਧੀਆ। ਇਹ ਖਰਬੂਜਾ, ਮਧੂ ਖਰਬੂਜਾ।
ਐਵੇਂ ਨਹੀਂ 30-30, 40-40 ਰੁਪਏ ਕਿਲੋ ਲੈਣ ਦੀ ਲੋੜ, ਸਸਤਾ ਹੀ ਰੇਟ ਲੱਗੂਗਾ, ਜਾਇਜ਼ ਜਿਹਾ ਹੀ।
10-12 ਰੁਪਏ, 15 ਰੁਪਏ।
ਬਸ ਠੀਕ ਆ। ਚੱਕ ਕੇ ਅੱਧੋ ਅੱਧੀ, ਅੱਧੋ ਅੱਧੀ ਆਪ ਬੀਜਦੇ ਆ ਤੇ ਆਪ ਬੀਜ ਕੇ ਇੱਥੇ ਲਿਆਉਂਦੇ ਆ। ਤੇ ਕੱਲ ਨੂੰ ਰਸ਼ ਪੈ ਜਾਣਾ ਚਾਹੀਦਾ ਆ।
ਇਧਰੋਂ ਗਾਂਹ ਤੋਂ।
ਆ ਸਾਰੀ ਟਰਾਲੀ ਭਰ ਕੇ ਹੀ ਲਿਆਉਂਦੇ, ਇਹ ਤਾਂ ਡੇਲੀ ਲੱਗ ਜਾਂਦੀ ਆ ਇੱਕ ਦੋ ਟਰਾਲੀ।
ਮਹਿੰਦਰਾ ਟਰੈਕਟਰ ਵਾਲੇ।
ਆਹੋ, ਤੇ ਤੁਸੀਂ ਆਪ ਹੀ ਆ ਕੇ ਮਿਲ ਲਈਓ ਇਹਨਾਂ ਨੂੰ।
ਇਧਰੋਂ ਬਣਾ ਲਿਆ ਬਾਜ਼ਾਰ ਨਹੀਂ ਕੋਈ।
ਮੈਂ ਦੱਸਤਾ ਨਾ, ਗੁਰਦੁਆਰੇ ਖਾਸ ਕਾਲੇ ਦੇ ਸਾਹਮਣੇ ਆ, ਸਾਹਮਣੇ ਬਾਜ਼ਾਰ ਮੇਨ ਰੋਡ ਤੇ ਹੀ ਆ।
ਆ ਪਾਓ ਬਈ।
ਆ ਦੇਖ ਲਓ, ਅਮਜਦ ਖਾਨ ਵੀ ਸਾਡਾ ਲੈਣ ਆਇਆ।
ਗੱਟਾ ਲੈ ਲੈ, ਗੱਟਾ।
ਹੁਣ 6:30 ਵਜੇ, ਦੇਖੋ ਕਿੰਨੀ ਹਨੇਰੀ ਆਈ। ਆਹ ਦੇ।
ਇਹ ਹੈ ਇਦਾਂ ਦੀ ਖੁੱਲਣੀ ਨਹੀਂ, ਇਦਾਂ ਦੀ ਖੁੱਲ ਜੂ।
ਉਹ ਉਹਨੂੰ ਗੱਲ ਸੁਣ।
ਗੱਲ ਆ, ਨੰਬਰ ਨਹੀਂ ਲੱਗਾ ਹਲੇ।
ਹਨੇਰੀ ਬਹੁਤ ਆ ਗਈ ਬਾਹਰ, ਹਨੇਰ ਪੈ ਗਿਆ 6:30।
ਨੰਬਰ ਹੀ ਉੜ ਗਏ ਉੱਤੋਂ। ਹੁਣ ਬੋਨਟ, ਇਹਨੂੰ ਹੀ ਕਹਿ ਦੇ ਮੁੰਡੇ ਨੂੰ, ਬੋਨਟ ਲਾ ਦੇ ਇੱਧਰ।
ਆਹ ਦੇਖੋ ਹਨੇਰੀ ਕਿੰਨੀ ਆ ਗਈ।
ਪੂਰੀ ਹਨੇਰੀ ਆ ਗਈ, ਇੱਧਰਲੀ ਤਾਕੀ ਹੁਣ
ਇੱਧਰਲੀ ਖੁੱਲਣੀ, ਇੱਧਰਲੀ ਖੁੱਲਣੀ ਆ।
ਆਹ ਦੇ।
ਉਧਰਲੀ ਖੋਲ।
ਉਹ ਉੱਥੋਂ ਸ਼ੀਸ਼ਾ ਖੋਲੋ, ਤਾਕੀ ਰਹਿਣ ਦੋ ਖੋਲਣ ਨੂੰ।
ਨਹੀਂ ਨਹੀਂ, ਉਹ ਬੋਨਟ ਵੀ ਲਾਉਣਾ।
ਆ ਲੈ ਜਾਓ ਫੋਨ ਬਾਹਰ।
ਫੋਨ ਦਿਖਾ ਦੋ ਸਾਰੇ।
ਬਹੁਤ ਜ਼ਿਆਦਾ ਤੂਫਾਨ ਆ ਗਿਆ, ਦੇਖੋ। ਐਨ ਪੂਰਾ ਸਾਰਾ ਕੁਝ। 1200 ਦਾ ਪਾ ਦੇ। ਇੱਕਦਮ ਨੇਰ ਪੈ ਗਿਆ।
ਬੱਲੇ ਬੱਲੇ।
ਰੁੱਖ ਡਿੱਗੇ ਰਾਹ 'ਚ।
ਉੱਥੋਂ ਲੰਘਣਾ ਵੀ ਥੋੜਾ ਔਖਾ ਹੀ ਆ।
ਹਨੇਰ ਪੈ ਗਿਆ ਬਾਹਰ, ਹਜੇ 6:30 ਹੋਏ ਆ। ਲਾਈਟ ਮਾਰ ਕੇ ਕੱਢੋ, ਇਹਦੇ ਮਗਰ ਹੀ ਲਾ ਲਓ।
ਸਾਰੇ ਲੜਨ ਨੂੰ ਹੀ ਫਿਰਦੇ ਇੱਕ ਦੂਜੇ ਦੇ ਨਾਲ।
ਲੈ।
ਜਿਹੜਾ
ਆ ਮੋਟਰਸਾਈਕਲ ਵਾਲਿਆਂ ਨੂੰ ਜ਼ਿਆਦੀ ਕਾਹਲੀ ਆ।
ਜਿਹੜਾ ਕਹਿੰਦਾ ਮੈਂ ਮੂਹਰੇ, ਮੈਂ ਮੂਹਰੇ।
ਭਰਾਵਾ, ਮੋਟਰਸਾਈਕਲ ਵਾਲਿਆਂ ਦੇ ਇਹ ਹੁੰਦੇ, ਉਹਨਾਂ ਦੇ ਅੱਖਾਂ 'ਚ ਮਿੱਟੀ ਵੀ ਪੈਂਦੀ ਯਾਰੀ।
ਹਾਂ।
ਔਖਾ ਹੈ।
ਮੋਟਰਸਾਈਕਲ ਵਾਲਿਆਂ ਦਾ ਵਿਚਾਰਿਆਂ ਦਾ ਜ਼ਿਆਦਾ ਔਖਾ।
ਤੂਫਾਨ ਆ ਗਿਆ।
ਦੇਖੋ ਤਾਂ ਕਿੱਦਾਂ ਨਹੀਂ।
ਚੱਲ ਬਸ।
ਹੁਣ ਆਏ ਅਸੀਂ। ਪੂਰੇ ਹਨੇਰੀ 'ਚ ਫਸ ਗਏ, ਹਨੇਰੀ 'ਚ।
ਦੁਕਾਨੇ ਜਿਹੜਾ ਮੁੰਡਾ ਲੱਗਾ, ਉਹਨੂੰ ਘਰੇ ਛੱਡ ਕੇ ਆਉਣਾ ਸੀਗਾ, ਉਹਨੂੰ ਛੱਡ ਕੇ ਤੇ ਫੇਰ ਆਉਣਾ।
ਰਾਹ 'ਚ ਰੁੱਖ ਹੀ ਬਹੁਤ ਡਿੱਗੇ ਸੀ।
ਕਿੰਨੀ ਉਹ
ਹਜੇ ਦਵਾਣੇ ਡਿੱਗੀ 'ਚ ਪਏ ਆ।
ਦਵਾੜਿਆ ਨੇ ਆਹ ਦਿਸਣੋਂ ਹੀ ਹਟ ਗਿਆ। ਨਹੀਂ ਹੁਣ ਹੂੰ ਚੱਲ ਗਏ, ਚਲੋ ਬਈ ਹੁਣ।
ਮੀਂਹ ਹੈ ਬਹੁਤ ਤੂਫਾਨ ਆਇਆ। ਕਿਹਨਾਂ ਕਿਹਨਾਂ ਦੇ ਪਿੰਡ 'ਚ ਤੂਫਾਨ ਆਇਆ, ਮੈਸੇਜ ਕਰਕੇ ਜ਼ਰੂਰ ਦੱਸਿਓ। ਬੜੇ ਰੁੱਖ ਡਿੱਗੇ ਸੀ ਯਾਰ।
ਮੇਰਾ ਮੋਟਰਸਾਈਕਲ ਵੀ ਬਾਹਰ ਹੀ ਹੈ।
ਕਿੱਥੇ?
ਬਹੁਤ ਹਜੇ ਦੁਕਾਨੇ ਖੜਾ ਕਰਨਾ ਸੀ।
ਹਾਂ।
ਚੱਲੀਏ ਫਿਰ, ਚਲੋ ਹੁਣ ਓਕੇ ਬਾਏ ਫਿਰ ਹੁਣ।
ਚਲੋ ਚਲੋ ਚਲੋ।
ਮਿਲਦੇ ਆਂ ਅਗਲੇ ਵਲੌਗ।
ਹੂੰ।
ਮਿਲਦੇ ਆਂ ਅਗਲੇ ਵਲੌਗ।
ਮਿਲਦੇ ਆ ਅਗਲੇ ਬਲੌਗ।